ਅੱਜ ਅਸੀਂ ਜੋ ਸਿੰਨਲਿੰਗ ਕਲੇਬ ਨੂੰ ਲੈ ਕੇ ਜਿਹੜੇ ਟੁੱਟੀਆਂ ਸੜਕਾਂ ਨੂੰ ਲੈ ਕੇ ਪ੍ਰਦਰਸ਼ਨ ਕਰਨਾ ਸੀ ਆਪਣੇ ਜਿਹੜੇ ਐਮਐਲਏ ਵਾਲੇ ਵੈਸਡੇ ਹਲਕੇ ਦੇ ਜਿਹੜੇ ਕੈਬਨਲ ਮੰਤਰੀ ਬਣ ਚੁੱਕੇ ਨੇ ਉਹਨਾਂ ਦਾ ਵਿਰੋਧ ਕਰਨਾ ਸੀ ਅੱਜ ਅਫਸਰਾਵਾਂ ਵੱਲੋਂ ਜਿਹੜਾ ਆਸ-ਪਾਸੋਂ ਤੁਹਾਨੂੰ ਦਿੱਤਾ ਗਿਆ ਹੈ ਸਵੇਰੇ ਅੱਜ ਕਿ ਧਰਨਾ ਪ੍ਰਦਰਸ਼ਨ ਅਸੀਂ ਨਹੀਂ ਕਰਨਾ ਤੇ ਅਸੀਂ ਜਿਹੜਾ ਐਸਟੀ ਨੂੰ ਅਪਮੇਨਟੇ ਇਨ ਕਰਨਾ ਆ ਤੇ ਜਿਹੜਾ ਤੁਹਾਡੇ ਕੰਮ ਵਾਲੇ ਰੁਕੇ ਹੋਏ ਤੁਹਾਡੇ ਚ ਟੁੱਟੀਆਂ ਆ ਸੀਸੀਟੀਵੀ ਕੈਮਰਾ ਜਰੂਰ ਸੀਗੀ ਉਹਨਾਂ ਦੇ ਜਿਹੜੇ ਪੀਏ ਰਵੀ ਭੱਗਾ ਜੀ ਇੱਥੇ ਆ ਕੇ ਮਹੱਲੇ ਵਾਲਿਆਂ ਨੂੰ ਆ ਕੇ ਆਸਵਾਸਨ ਦੇ ਕੇ ਗਏ ਨੇ ਕਿ ਜਿਹੜੀਆਂ ਕੱਲ ਨੂੰ ਥੋੜਾ ਬਤਾ ਜਿਹੜਾ ਕੰਮ ਜਿਹੜਾ ਸ਼ੁਰੂ ਹੋ ਜਾਏਗਾ ਪਾਣੀ ਦਾ ਮਸਲਾ ਤੇ ਬਿਜਲੀ ਦਾ ਮਸਲਾ ਕੱਲ ਨੂੰ ਉਹਨਾਂ ਨੇ ਕਿਹਾ ਤਾਂ ਸ਼ੁਰੂ ਹੋ ਜਾਏਗਾ ਅਤੇ ਜਿਹੜੀਆਂ ਸਟਰੀਟ ਲਾਈਟਾਂ ਨੂੰ ਲੈ ਕੇ ਇਹਨਾਂ ਦਾ ਸੀਗਾ ਸਾਰਾ ਮੰਗ ਮੰਗਾ ਫਰੀ ਸੀਗੀਆਂ ਤੇ ਆਸਵਾਸਨ ਦੇ ਕੇ ਗਏ ਆ ਤੇ ਕੱਲ ਨੂੰ ਅਫਸਰ ਭੇਜ ਕੇ ਜੋ ਵੀ ਜਿਹੜੇ ਪ੍ਰਸ਼ਾਸਨ ਦੇ ਜਿਹੜੇ ਮਹਿਕਮੇ ਇੱਥੇ ਆਣਗੇ ਉਹ ਆਪਾਂ ਕੰਮ ਕੱ ਜੇਕਰ ਤੁਹਾਡੀ ਸੁਣਵਾਈ ਨਹੀਂ ਪੂਰੀ ਹੁੰਦੀ ਕੀ ਕਰੋਗੇ ਤੁਸੀਂ ਸੁਣਵਾਈ ਨਹੀਂ ਪੂਰੀ ਹੋਏਗੀ ਜੀ ਫਿਰ ਆਪਣਾ ਜਿਹੜਾ ਸਾਨੂੰ ਆਵਾਜ਼ ਉਠਾਣਾ ਸਾਡਾ ਹੱਕ ਆ ਸਾਨੂੰ ਸਾਡੀ ਆਵਾਜ਼ ਨੂੰ ਅਸੀਂ ਬਲੰਦ ਕਰਾਂਗੇ ਤੇ ਜਿਹੜਾ ਧਰਨਾ ਪ੍ਰਦਰਸ਼ਨ ਸੀ ਜਿਸ ਜਿਹੜਾ ਪੋਸਟਮਨ ਕੀਤਾ ਆ ਉਹ ਅਸੀਂ ਸੜਕਾਂ ਦੇ ਉੱਤਰ ਕੇ ਜਿਹੜਾ ਆ ਆਪਣਾ ਜਿਹੜੇ ਮੰਤਰੀਆਂ ਦਾ ਤੇ ਪ੍ਰਸ਼ਾਸਨ ਦਾ ਜਿਹੜੀ ਪਤਲਾ ਭੁਕਾਂਗੇ ਔਰ ਅਸੀਂ ਇਹਨਾਂ ਦਾ ਸਖਤ ਵਿਰੋਧ ਕਰਾਂਗੇ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ ਜੈ ਭਾਰਤ ਮੈਂ ਅਮਰੀਕ ਸਿੰਘ ਮਿੱਕਾ ਡਾਕਟਰ ਅੰਬੇਡਕਰ ਪਬਲਿਕਸਿਲ ਪੰਜਾਬ ਪ੍ਰਧਾਨ ਅੱਜ ਜੋ ਕੋਰਸ ਦੀ ਕੇ ਵਿੱਚ ਕਹਿੰਦੇ ਨਿਕਲੇ ਆ ਉਹਦੇ ਵਿੱਚ ਜੋ ਸੜਕਾਂ ਟੁੱਟੀਆਂ ਹੋਈਆਂ ਆ ਲਾਈਟਾਂ ਦੀ ਪ੍ਰੋਬਲਮ ਹੈ ਨਾ ਸਿਵਰ ਸਿਵਰ ਦੀ ਪ੍ਰੋਬਲਮ ਆ ਰਹੀ ਆ ਉਹਦੇ ਵਿੱਚ ਮੋਹੱਲਾ ਨਿਵਾਸੀਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ ਇਹ ਸਾਡੇ ਬਰਮਨ ਸਾਹਿਬ ਨੇ ਇੱਕ ਮੈਸੇਜ ਪਾਇਆ ਸੀਗਾ ਉਹ ਮੈਸੇਜ ਦੇ ਉੱਤੇ ਅੱਜ ਮਹਿੰਦਰਪ੍ਰਭ ਜੀ ਤੋਂ ਚੰਡੀਗੜ੍ਹ ਗਏ ਹੋਏ ਆ ਉਹਨਾਂ ਦੇ ਪੀਏ ਆਏ ਸੀ ਰਵੀ ਜੀ ਰਵੀ ਭਗਤ ਜੀ ਰਵੀ ਭਗਤ ਜੀ ਉਹਨਾਂ ਨੇ ਸਾਨੂੰ ਅਸ਼ਵਾਸ਼ਣ ਦਵਾਇਆ ਹੈ ਕਿ ਬਹੁਤ ਜਲਦ ਇਹ ਆਪ ਸਾਡੇ ਨੌਲੇ ਦੇ ਵਿੱਚ ਲਿਆ ਕੇ ਇਹ ਸੜਕਾਂ ਦੀਆਂ ਟੁੱਟੀਆਂ ਬਣਾਈਆਂ ਜਾਣਗੀਆਂ ਤੇ ਮਹੱਲੇ ਦੀਆਂ ਹੋਰ ਵੀ ਕਾਫੀ ਸਮੱਸਿਆ ਸੀਗੀਆਂ ਜਿਹੜੀਆਂ ਮੈਂ ਦੱਸਿਆ ਉਹਨਾਂ ਨੂੰ ਸਟੀਲ ਲੈਟ ਜਿੰਨੀ ਵੀ ਮੇਨ ਰੋੜਿਆ ਸਟੀਲ ਲੈਟ ਨਹੀਂ ਚੱਲਦੀ ਕਿਉਂਕਿ ਜਦੋਂ ਇਲੈਕਸ਼ਨ ਸੀ ਤੋਂ ਮੈਂਟੋ ਮਿੱਟੀ ਆ ਕੇ ਨਵੀਆਂ ਸਟੀਲ ਲੈਟਰ ਲਾਤੀਆਂ ਉਹ ਵੀ ਖਰਾਬ ਹੋ ਗਈਆਂ ਕਾਫੀ ਸਮੱਸਿਆ ਆ ਰਹੀ ਹੈ ਪਾਣੀ ਦੀ ਸਮੱਸਿਆ ਆ ਰਹੀ ਹੈ ਹੋਰ ਵੀ ਆ ਰਹੀ ਹੈ ਕਿਉਂਕਿ ਟੂਬਲ ਜੋ ਟਾਈਮ ਸੇ ਨਹੀਂ ਚੱਲ ਰਿਹਾ ਆ ਉਹ ਉਹਦਾ ਟੈਂਪਰ ਜਾਂ ਖਰਾਬੇ ਜਾਂ ਕੋਈ ਚੀਜ਼ ਹੈ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਉਹ ਵੀ ਚੈੱਕ ਕੀਤਾ ਜਾਵੇ ਤੇ ਅੱਜ ਮੁਹੱਲੇ ਵਿੱਚ ਆ ਕੇ ਉਹਨਾਂ ਨੇ ਸਾਨੂੰ ਸੁਸ਼ਮਸ਼ਣ ਦੇ ਗਿਆ ਕਿ ਜਲਦ ਤੋਂ ਜਲਦ ਇਹ ਤੁਹਾਡਾ ਜਿਹੜੇ ਮੁਹੱਲੇ ਦਾ ਕੰਮ ਕੀਤਾ ਜਾਊਗਾ ਸਾਰਾ ਜੈ ਪੀਐਮਸ ਹੈ ਪਰ ਇਹ ਇਹ ਜਿਹੜੀ ਪ੍ਰੋਬਲਮ ਇਹ ਆਈ ਕਿਉਂ ਹੈ ਇਸ ਕਲੋਨੀ ਦੇ ਵਿੱਚ ਕਿਉਂ ਇਸ ਤਰ੍ਹਾਂ ਪ੍ਰੋਬਲਮ ਆ ਕੇ ਹੋ ਰਹੀ ਹੈ ਕਿ ਕਰੀਬ 10 ਤੋਂ 12 ਸਾਲ ਪਹਿਲੇ ਇਹ ਕਲੋਨੀ ਬਣਾਈ ਗਈ ਸੀਗੀ ਉਹਦੇ ਸਪੰਚ ਇਹ ਆਪਣਾ ਮੈਘਮ ਨੂੰ ਸ਼ਿਕਾਇਤ ਕਰਤੇ ਗਏ ਸੀ ਮੈਘਮ ਕਹਿੰਦਾ ਹੈ ਕਿ ਜਿਹੜੀ ਕਲੋਨੀ ਹੈ ਪਾਸ ਨਹੀਂ ਹੈਗੀ ਪਾਸ ਨਾ ਹੋਣ ਕਰਕੇ ਜਿਹੜੀਆਂ ਸੜਕਾਂ ਜੜੀਆਂ ਉਹ ਇਸੇ ਰਹਿ ਗਈਆਂ ਆ ਦੇਰ ਇੱਥੇ 250 300 ਪਲੱਸ ਘਾਰੇ ਆ ਤੇ 1500 ਪਲੱਸ ਇਹਨਾਂ ਦੀ ਜਿਹੜੀ ਵੋਟ ਆ ਉਹ ਇਹਨਾਂ ਦੀ ਹੈਗੀ ਹੈ ਪਰਿਵਾਰ ਵਿੱਚ ਸਾਰੇ ਪਰਿਵਾਰ ਵੱਸਦੇ ਆ ਤੇ ਇੱਥੇ ਸੀਵਰੇਜ ਦੀ ਸਪਲਾਈ ਦਿੱਤੀ ਗਈ ਹੈ ਬਿਜਲੀ ਦੀ ਸਪਲਾਈ ਦਿੱਤੀ ਗਈ ਹੈ ਪਾਣੀ ਦੀ ਵੀ ਸਪਲਾਈ ਦਿੱਤੀ ਗਈ ਹੈ ਪਰ ਇਹ ਜਿਹੜੀਆਂ ਸੜਕਾਂ ਜਿਹੜੀਆਂ ਟੁੱਟੀਆਂ ਆ ਉਹ ਕਿ ਇਹਨਾਂ ਦੀ ਨਕੈਲੀ ਕਰਕੇ ਕੀਤੀਆਂ ਟੁੱਟੀਆਂ ਹੋ ਜਾਂਵਾਂ ਕਿਉਂਕਿ ਜਿਹੜੀ ਕਲੋਨੀ ਜਿਹੜੀ ਬੰਦੇ ਕਿਧਰ ਕੱਟਦੇ ਨਾ ਉਹ ਜ਼ਿੰਮੇਵਾਰੀ ਉਹ ਬੰਦੀ ਉਹਨਾਂ ਦੀ ਬੰਦੀ ਹੈ ਜੇ ਮਹਿਕਮੇ ਦੇ ਜਿਹੜੀ ਕਲੋਨੀ ਨਹੀਂ ਸੀ ਪਾਸ ਕੀਤੀ ਤੇ ਇਹਨਾਂ ਨੂੰ ਬੰਦੇ ਤੇ ਕਾਰਵਾਈ ਕਰਨੀ ਚਾਹੀਦੀ ਸੀਗੀ ਜੋ ਨਾਲ 10 ਤੋਂ 12 ਸਾਲ ਪਹਿਲੇ ਹਾਲੇ ਕਾਰਵਾਈ ਜਿਹੜੀ ਕਰਨੀ ਸੀ ਉਹ ਆਚਕਨ ਇਹਨਾਂ ਨੇ ਕੀਤੀ